ਬਾਪੂ ਜੀ, ਪਿਛਲੇ ਕੁਝ ਸਾਲਾਂ ਦੇ ਵਿੱਚ ਜਿਹੜੇ ਸਿੱਖ ਧਰਮ ਦੇ ਕੁਝ ਆਪਣੇ ਆਪ ਨੂੰ ਜਿਹੜੇ ਰਾਜ ਕਰੇਗਾ Khalsa ਦੇ ਮਦਈ ਨੇ, ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਕੁਝ ਖਾਲਿਸਤਾਨ ਦੀ ਲਹਿਰ ਚਲਾ ਰਹੇ ਨੇ ਤੇ ਉਹਨਾਂ ਦੇ ਕਤਲੇਆਮ ਦਾ ਦੋਸ਼ ਲੱਗਦਾ ਹੈ ਕਿ ਭਾਰਤੀ ਏਜੰਸੀਆਂ ਨੇ ਕਰਵਾਇਆ। ਇਹਦੇ ਨਾਲ ਜਿਹੜੀ ਹੈਗੀ ਆ ਸਾਡੇ ਦੇਸ਼ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਇਹਦਾ ਕੀ ਸਿਆਸਤ ਤੇ ਫਰਕ ਹੈ ਤੇ ਜਿਹੜੇ ਵਿਦੇਸ਼ੀ ਨਾਗਰਿਕ ਸੀ ਜਿਹੜੇ ਦੇਸ਼ਾਂ ਦੇ, ਉਹ ਇਹਨੂੰ ਕਿਵੇਂ ਲੈ ਰਹੇ ਨੇ? ਇਹ ਭਾਰਤ ਲਈ ਸ਼ੁਭ ਹੈ ਕਿ ਅਸ਼ੁਭ ਹੈ?
ਨਹੀਂ, ਇਹ ਤਾਂ ਖੈਰ ਮੈਂ ਉਹਦੇ ਵਿੱਚ ਗੱਲ 'ਚ ਝਗੜੇ 'ਚ ਨਹੀਂ ਪੈਣਾ ਚਾਹੁੰਦਾ ਕਿ ਕੀ ਹੈ। ਇਹ ਜਿਹੜੇ ਸਿਆਸੀ ਧਿਰਾਂ ਹੁੰਦੀਆਂ ਨੇ ਨਾ, ਇਹਨਾਂ 'ਚ ਭਲਾ ਮਾਣਸ ਕੋਈ ਵੀ ਨਹੀਂ ਹੁੰਦਾ। ਹੁਣ ਜਿਹੜੇ ਉਹ ਖਾਲਿਸਤਾਨ ਦੀ ਗੱਲ ਕਰਦੇ ਨੇ, ਮੈਨੂੰ ਨਹੀਂ ਪਤਾ ਉਹ ਖਾਲਿਸਤਾਨ ਕਦ ਆਇਆ, ਕਿੱਥੋਂ ਆਇਆ। ਜਿਹੜਾ ਰਣਜੀਤ ਸਿੰਘ ਦਾ ਰਾਜ ਸੀ, ਉਹਨੂੰ ਕਦੇ ਖਾਲਿਸਤਾਨ ਨਹੀਂ ਕਿਹਾ, ਸਿੱਖਾਂ ਦਾ ਰਾਜ ਕਿਹਾ ਉਹ। ਠੀਕ ਹੈ। ਜਿਹੜਾ ਰਾਜ ਕਰੇਗਾ Khalsa ਵੀ ਆਇਆ, ਇਹ ਵੀ ਮੈਨੂੰ ਪਤਾ ਨਹੀਂ ਕਿੱਥੋਂ ਆਇਆ, Gurbani ਤਾਂ ਕਿਤੇ ਹੈ ਨਹੀਂ। ਉਹ ਐਵੇਂ ਉਹਨਾਂ ਦਾ ਬਣਾਇਆ ਇਹਨੂੰ, ਸਿੱਖੋਂ ਕੋ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ। ਉਹ ਫਿਰ ਸਿੱਖ ਰਾਜ ਹੀ ਹੋਇਆ, ਫਿਰ ਗਰੀਬ ਸਿੱਖ ਨੇ। Khalsa ਤਾਂ ਗਰੀਬ ਹੁੰਦਾ ਹੀ ਨਹੀਂ। ਖਾਲਸੇ ਦਾ ਸੰਸਾਰੀ ਅਮੀਰੀ ਗਰੀਬੀ ਨਾਲ ਕੋਈ ਸੰਬੰਧ ਨਹੀਂ। ਜੇ Khalsa ਲਫ਼ਜ਼ ਅਸੀਂ ਲਵਾਂਗੇ ਤਾਂ Gurbani ਚੋਂ ਲਵਾਂਗੇ, ਜੇ ਸਿੱਖ ਬੋਲਾਂਗੇ ਖਾਲਿਸਤਾਨ ਤਾਂ Gurbani ਦੇ ਵਿੱਚੋਂ ਲਵਾਂਗੇ। Gurbani ਭਗਤ ਜਿਹੜਾ ਹੈਗਾ ਉਹ Khalsa ਹੈ, ਹਰ ਭਗਤ Khalsa ਹੈ। ਹੁਣ ਸਿੱਖ ਵੀ Khalsa ਹੀ ਚਾਹੀਦਾ, ਜੈਸਾ Guru ਚਾਹੀਦਾ ਸਿੱਖ ਉਹੋ ਜਿਹਾ ਹੀ ਚਾਹੀਦਾ। ਜਿਹੋ ਜਿਹਾ Guru Nanak ਹੈ ਉਹੋ ਜਿਹਾ ਹੀ ਲਹਿਣਾ, ਤਾਂ ਸਿੱਖ ਪ੍ਰਮਾਣ ਹੋਇਆ। ਜਦੋਂ ਕਹਿੰਦੇ ਪਿਓ ਦਾਦੇ ਜਿਵੇਂ ਪੋਤਾ ਪ੍ਰਮਾਣ, ਪਿਓ ਵਰਗਾ ਜੇ ਹੋਵੇ ਉਹ ਪ੍ਰਮਾਣ ਨਹੀਂ ਹੈ, ਕੋਈ ਜ਼ਰੂਰੀ ਨਹੀਂ। ਦਾਦਾ ਵੀ ਚਾਹੀਦਾ ਨਾਲ, ਤਿੰਨ ਪੁਸ਼ਤਾਂ ਹੋ ਜਾਣ ਇੱਕੋ ਲਾਈਨ 'ਚ, ਫਿਰ ਗੱਲ ਬਣਦੀ ਹੈ। ਹੁਣ ਬਾਬਾ ਕੌਣ ਹੈ? ਪਿਓ ਬਾਬੇ ਜਿਹਾ ਪੋਤਾ ਪ੍ਰਵਾਨ। ਬਾਬਾ ਤਾਂ ਫਿਰ ਪਰਮੇਸ਼ਰ ਨੂੰ ਕਿਹਾ ਹੋਇਆ। ਸਤਿਗੁਰ ਜਿਹੜਾ ਹੁੰਦਾ ਬਾਪ ਹੁੰਦਾ। ਜੇ ਧਰਮ ਦੀ ਆਪਾਂ ਜਾਈਏ, ਤੂੰ ਮੇਰਾ ਪਿਤਾ ਤੂੰ ਚੇਲਾ, Guru ਚੇਲੇ ਦਾ ਪਿਓ ਪੁੱਤ ਦਾ ਰਿਸ਼ਤਾ ਹੁੰਦਾ, ਧਰਮ ਦਾ ਪੁੱਤ ਧਰਮ ਦਾ ਪਿਓ। ਜਿਵੇਂ ਅਸੀਂ ਦਸਮ ਪਾਤਸ਼ਾਹ ਨੂੰ ਕਹਿੰਦੇ ਧਰਮ ਦਾ ਪਿਤਾ ਉਹ। ਹੁਣ ਉਹਦਾ ਪਿਤਾ ਕੌਣ ਹੈ? ਉਹ ਗਾਹਾਂ ਪਰਮੇਸ਼ਰ ਨੂੰ ਕਹਿੰਦਾ।
ਹੁਣ ਬਾਬਾ ਉਹ ਹੈ, ਬਾਬਾ ਆਪਣਾ ਬਸੂ ਇਸ ਗਾਉਂ ਕਬੀਰ ਬਾਬਾ ਉਹ ਪਰਮੇਸ਼ਰ ਨੂੰ ਕਹਿ ਰਿਹਾ। ਹੁਣ ਪਰਮੇਸ਼ਰ ਦਾ ਜਿਹੜਾ ਨਾਲ ਜੁੜਿਆ ਹੋਇਆ ਹੈ, ਸ਼ਬਦ Guru ਨਾਲ ਜਿਹੜਾ ਜੁੜਿਆ ਹੋਇਆ ਹੈ ਬਾਪ, ਉਹਦਾ ਗਾਹਾਂ ਸਿੱਖ ਬਾਪ ਨਾਲ ਵੀ ਜੁੜਿਆ ਹੋਵੇ, ਪਰਮੇਸ਼ਰ ਨਾਲ ਵੀ ਜੁੜਿਆ ਹੋਵੇ, ਫਿਰ ਪ੍ਰਮਾਣ ਹੁੰਦਾ। ਹੁਣ ਸ੍ਰੀ ਚੰਦ ਬਾਪ ਨਾਲ ਤਾਂ ਜੁੜਿਆ ਹੋਇਆ, ਪਰਮੇਸ਼ਰ ਨਾਲ ਨਹੀਂ ਜੁੜਿਆ ਹੋਇਆ, ਤਾਂ ਨਹੀਂ ਪ੍ਰਮਾਣ ਹੋਇਆ। ਬਾਪ ਨਾਲ ਤਾਂ ਜੁੜਿਆ ਹੋਇਆ, ਬਾਪ ਨੂੰ ਤਾਂ ਬਾਪ ਮੰਨਦਾ, ਪਰ ਗਾਹਾਂ ਸ਼ਿਵ ਜੀ ਨੂੰ ਮੰਨਦਾ, ਜਟਾਂ ਰੱਖ ਲਈਆਂ। ਜੋ Guru Nanak ਜੀ ਨਾਲ ਜੁੜਿਆ ਹੋਇਆ ਉਹਦੇ ਨਾਲ ਨਹੀਂ ਜੁੜਿਆ ਗਾਹਾਂ, ਇਸ ਕਰਕੇ ਪ੍ਰਮਾਣ ਨਹੀਂ ਹੋਇਆ ਉਹ ਦਰਗਾਹ 'ਚ। ਪ੍ਰਮਾਣ ਹੋ ਗਿਆ ਲਹਿਣਾ। ਉਹ Guru Nanak ਨਾਲ ਵੀ ਜੁੜਿਆ, ਜਿਹਨਾਂ ਨਾਲ Guru Nanak ਜੁੜਿਆ ਹੋਇਆ ਗਾਹਾਂ ਉਹਦੇ ਨਾਲ ਵੀ ਜੁੜਿਆ ਹੋਇਆ।
ਰਜਿਸਟਰੀਆਂ 'ਚ ਵੀ ਵਲਦੀਅਤ ਤਿੰਨ ਲਿਖੀਆਂ ਜਾਂਦੀਆਂ, ਇਹ ਗੱਲ ਰਲਦੀ ਮਿਲਦੀ ਹੈ ਨਿਆਵੀਂ ਤੌਰ ਤੇ ਇਹਨੂੰ ਰਜਿਸਟਰੀ ਮਾਲ।
ਰਾਤੀ ਮਿਲਦੀ ਬਈ ਬਾਬੇ ਤੇ ਬਿਨਾਂ ਗੱਲ ਕਿਵੇਂ ਬਣੂ?
ਠੀਕ ਹੈ।
ਇਕੱਲੇ ਪਿਓ ਦਾ ਤਾਂ
ਇਹ ਸੰਸਾਰਕ ਵਿਧੀ ਹੈ, ਉਹ ਪਰਮਾਰਥ ਦੀ ਵਿਧੀ।
ਹਾਂ, ਉਹ ਵੀ ਤਿੰਨ ਪੁਸ਼ਤਾਂ ਹੀ ਲੈਂਦੇ ਨੇ, ਤਾਂ ਹੀ ਪ੍ਰਮਾਣ ਹੈ।
ਤਿੰਨ ਪੁਸ਼ਤਾਂ ਨੇ
ਕਿਉਂ ਬਾਪ ਔਰ ਜਿਹੜਾ ਬਾਪ ਦੇ ਨਾਂ ਸਿੰਪਲ ਹੁੰਦੇ ਨੇ, ਦੋ ਹੋ ਗਏ ਬਾਪ ਇੱਕੋ ਨਾਂ ਦੇ, ਫਿਰ ਭੁਲੇਖਾ ਪਊ ਕਿਹੜੇ ਦਾ?
ਜੀ। ਠੀਕ।
ਬਾਬੇ ਤੇ ਜਾ ਕੇ ਫਿਰ ਗੱਲ ਬਣ ਜਾਂਦੀ ਹੈ, ਬਾਬਾ ਹੋਰ ਨਾਂ, ਦੋ ਨਾਂ ਇਕੱਠੇ ਨਹੀਂ ਹੋ ਸਕਦੇ, ਬਹੁਤ ਮੁਸ਼ਕਲ ਗੱਲ ਹੈ। ਉਹ ਤਾਂ ਇਹ ਬਚਨ ਤੋਂ ਕੀਤਾ ਹੋਇਆ ਕਾਗਜ਼ਾਂ 'ਚ ਕਿ ਇੱਕੋ ਨਾਂ ਦੇ ਦੋ ਬੰਦੇ ਹੋ ਸਕਦੇ ਨੇ,
ਪਰ ਆ ਜਿਹੜੀ ਬਾਪੂ ਜੀ ਤੁਸੀਂ ਜਿਹੜੀ ਗੱਲ ਕੀਤੀ ਹੈ Khalsa ਤੇ ਕਬੀਰ ਐਲਾਨੀਆ ਤੌਰ ਤੇ ਭਗਤ ਕਬੀਰ ਜੀ Guru Granth Sahib 'ਚ ਦਰਜ ਹੈ, ਉਹ Khalsa ਹੋਣ ਦਾ ਐਲਾਨ ਕਰਦੇ ਨੇ, ਤੇ ਉਹੋ ਜਿਹੇ ਖਾਲਿਸਤਾਨ।
ਫਿਰ ਉਹਨਾਂ ਦੀ ਬਲਦੀਅਤ ਦਾ। ਉਹ ਡੈਫੀਨੇਸ਼ਨ ਦੇ ਰਹੇ ਨੇ Khalsa ਦੀ
ਹਾਂਜੀ
ਕਿ ਜਿਹਨੇ ਪ੍ਰੇਮ ਭਗਤੀ ਹੈ ਜਿਹੜੀ ਜਾਣ ਲਈ, Gurmat ਦੀ ਸਮਝ ਹੈ ਜਿਹਨੂੰ ਸੋਝੀ ਪੂਰੀ ਹੈ, ਉਹ Khalsa.
ਜੀ।
ਤੇ ਫਿਰ ਇਸ ਹਿਸਾਬ ਨਾਲ ਸਾਰੇ ਭਗਤ Khalsa ਹੈ।
ਮਨਾਂ ਚੋਂ ਖੋਟ ਨਿਕਲ ਜੇ ਤੇ Khalsa, ਸੌਖੇ ਸ਼ਬਦਾਂ 'ਚ।
ਹਾਂ, ਖੋਟ ਨਿਕਲ ਗਈ। ਜਿਹੜੇ ਪੂਰਨ ਸੱਚ ਭਰੇ ਨੇ ਉਹ ਖਾਲਸੇ ਨੇ, ਪੂਰਨ ਸੱਚ ਭਰੇ ਉਹ ਖਾਲਸੇ ਨੇ। ਹੁਣ ਪੂਰਨ ਸੱਚ ਭਰੇ ਨੇ ਜਿਹੜੇ, ਉਹ ਦੁਨਿਆਵੀ ਰਾਜ ਨਹੀਂ ਮੰਗਦੇ ਹੁੰਦੇ।
ਰਾਜ ਦੀ ਵੀ ਗੱਲ ਕੀਤੀ ਹੈ ਕਬੀਰ ਨੇ, ਜੇ ਖਾਲਸੇ ਦੀ ਕੀਤੀ ਹੈ, ਰਾਜ ਦੀ ਵੀ ਗੱਲ ਕੀਤੀ ਹੈ।
ਜੀ।
ਉਹ ਅਵਿਨਾਸ਼ੀ ਰਾਜ ਦੀ ਗੱਲ ਕੀਤੀ ਹੈ। ਕਹਿੰਦਾ ਦਾਸ ਕਬੀਰ ਚੜਿਓ ਗੜ੍ਹ ਉੱਪਰ, ਲਿਓ ਰਾਜ ਅਵਿਨਾਸ਼ੀ। ਜਿਹੜਾ ਕਦੇ ਖਤਮ ਹੀ ਨਹੀਂ ਹੋਣਾ ਰਾਜ, ਉਹ ਰਾਜ ਲੈ ਲਿਆ। ਖਾਲਸੇ ਦਾ ਰਾਜ ਤਾਂ ਫਿਰ ਉਹ ਰਾਜ ਹੈ। ਫਿਰ ਇਹ ਲੋਕ ਅਸਲ ਦੇ ਵਿੱਚ ਨਾ ਤਾਂ ਇਹਨਾਂ ਨੂੰ Gurbani ਦੀ ਸਮਝ ਹੈ, ਉਹ ਸਮਝਦੇ ਨੇ, ਆਮ ਲੋਕਾਂ ਨੂੰ ਸਮਝ ਨਹੀਂ Gurbani ਦੀ। ਠੀਕ ਹੈ, ਆਮ ਲੋਕਾਂ ਨੂੰ ਸਮਝ ਨਹੀਂ ਹੈ। ਉਹ ਇਹਨੂੰ ਮਿਸਯੂਜ਼ ਕਰਕੇ ਲਫ਼ਜ਼ ਨੂੰ, ਧਰਮ ਨੂੰ ਮਿਸਯੂਜ਼ ਕਰਕੇ ਆਪਣਾ ਰਾਹ ਚਾਹੁੰਦੇ ਨੇ ਕਿਸੇ ਬਹਾਨੇ ਨਾਲ। ਖਾਲਸੇ ਤਾਂ ਹੈ ਨਹੀਂ, Gurmat ਤੋਂ ਖਿਲਾਫ ਨੇ ਉਹ ਵੀ। ਇਸ ਬਹਾਨੇ ਨਾਲ ਅਸੀਂ ਭਰਮਾ ਕੇ ਲੋਕਾਂ ਨੂੰ, ਸੰਗਤ ਨੂੰ ਮਗਰ ਲਾ ਲਾਂਗੇ, ਰਾਹ ਸਾਡਾ ਹੋ ਜਾਊਗਾ। ਉਹ ਹੋਇਆ ਨਹੀਂ, ਪਤਾ ਲੱਗ ਗਿਆ ਲੋਕਾਂ ਨੂੰ, ਪਤਾ ਹੀ ਹੈ। ਹੋ ਵੀ ਜਾਂਦਾ ਜੇ ਇਹਨਾਂ ਦੀ ਆਪਸ ਵਿੱਚ ਏਕਤਾ ਹੁੰਦੀ। ਜੇ ਤੁਸੀਂ ਭਾਈ ਸਾਰੇ ਖਾਲਸੇ ਹੋ, ਫਿਰ ਤੁਹਾਡੀ ਏਕਤਾ ਕਿਉਂ ਨਹੀਂ? ਫਿਰ Khalsa ਜਿਹੜਾ ਹੈ ਉਹ ਰਾਜ ਦਾ ਸੰਵਿਧਾਨ ਵੀ ਕੋਈ ਉਹ ਵੀ ਦੱਸ ਦਿਓ ਕੀ ਹੋਊਗਾ, ਕਿਹੋ ਜਿਹਾ ਰਾਜ ਤੁਸੀਂ ਚਾਹੁੰਦੇ ਹੋ। ਆਹ ਜਿਹੜਾ ਮੌਜੂਦਾ ਰਾਜ ਹੈ, ਇਹਦੇ ਨਾਲ ਤੁਹਾਡੇ ਕਿਉਂ ਮਤਭੇਦ ਨੇ, ਤੁਸੀਂ ਇਹਨੂੰ ਕਿਵੇਂ ਠੀਕ ਕਰੋਗੇ, ਇਹਦੀ ਵਿਆਖਿਆ ਵੀ ਦਿਓ, ਦੱਸੋ ਕਰਕੇ। ਉਹ ਵੀ ਕੁਛ ਨਹੀਂ, ਹਾਂ ਜ਼ਿਆਦਾ ਉਹ ਕਰ ਲਾਂਗੇ। ਇਹ ਸਾਰੀਆਂ ਭ੍ਰਮਕ ਗੱਲਾਂ ਨੇ। ਕੌਣ ਸਿਆਣਾ ਆਦਮੀ ਮਗਰ ਲੱਗ ਜੂ ਇਹਨਾਂ ਦੇ?